ਦੇਖ ਰਿਹਾ ਤੁਸੀਂ ਆਪਣੀ ਮਾਤਾ ਜੀ ਦਾ ਸਟੈਚੂ ਬਣਵਾਇਆ ਹੈ ਪਹਿਲਾਂ ਤਾਂ ਇਹ ਦੱਸੋ ਕਦੋਂ ਆਕਾਲ ਚਲਾਣਾ ਕਰ ਗਈ ਸੀ ਤੁਹਾਡੇ ਮਾਤਾ ਜੀ ਮਾਤਾ ਜੀ ਜਾਨੀ ਕਿ 7 ਤਰੀਕ ਨੂੰ ਬਿਮਾਰ ਹੋਈ ਸੀ ਜੀ ਜਾਨੀ ਕਿ 8 ਤਰੀਕ ਨੂੰ ਸ਼ਾਮ ਨੂੰ ਲਾ ਲਓ ਜੀ ਆਕਾਲ ਚਲਾਣਾ ਕਰ ਗਈ ਸੀ ਅੱਛਾ ਜੀ ਸੋ ਉਸ ਤੋਂ ਬਾਅਦ 6 ਨੂੰ ਅਸੀਂ ਲੈ ਗਈ ਸੀ ਹੱਥੋਂ ਜੀ 6 ਨੂੰ ਫਿਰ ਜ਼ਹਿਨ ਚ ਆਇਆ ਵੀ ਮਾਤਾ ਦੀ ਕਮੀ ਜਿਹੜੀ ਹੈਗੀ ਹੈ ਸਟੈਚੂ ਦੇ ਜ਼ਰੀਏ ਪੂਰੀ ਕੀਤੀ ਜਾਵੇ ਹਾਂ ਜੀ ਜਾਨੀ ਕਿ ਇਹਨਾਂ ਨਾਲ ਗੱਲਾਂ ਮੱਤਾ ਕਰਕੇ ਜੀ ਸਾਰੀ ਚੀਜ਼ ਆਪਾਂ ਕੋਈ ਡਿਸੀਜਨ ਹੁੰਦਾ ਜੀ ਘਰ 'ਚ ਕੁਝ ਕੰਮ ਕਰਨਾ ਹੈ ਨਾ ਸਵੇਰੇ ਅਸ਼ੀਰਵਾਦ ਲੈ ਕੇ ਜਾਣਾ ਹੈ ਜੀ ਗੱਲ ਕਰਕੇ ਉਹਨਾਂ ਨੂੰ ਪੁੱਛ ਕੇ ਜਾਨਕੀ ਮਨ ਇਹ ਤਸੱਲੀ ਮਿਲ ਜਾਂਦੀ ਵੀ ਹਾਂਜੀ ਹਾਂਜੀ ਹਾਂ ਕਹ ਰਹੇ ਨੇ ਠੀਕ ਹੈ ਅਸੀਂ ਦੇਖ ਰਹੇ ਹਾਂ ਮਾਤਾ ਜੀ ਦੇ ਸੂਟ ਵੀ ਬਹੁਤ ਸੋਹਣਾ ਪਾਇਆ ਹੋਇਆ ਸੋ ਜਿਵੇਂ ਕੋਈ ਤਿਹਾਰ ਹੁੰਦਾ ਕੋਈ ਫੰਕਸ਼ਨ ਹੁੰਦਾ ਸੋ ਸੂਟ ਵੀ ਬਦਲੇ ਜਾਂਦੇ ਹਾਂਜੀ ਸੂਟ ਅਸੀਂ ਚੇਂਜ ਕਰਦੇ ਹਾਂ ਕੋਈ ਤਿਹਾਰ ਹੁੰਦਾ ਕੋਈ ਬਰਥਡੇ ਹੁੰਦਾ ਮੇਰੀ ਗੁੜੀਆ ਨੂੰ ਬਹੁਤ ਪਿਆਰ ਕਰਦੇ ਸੀ ਉਹਦਾ ਬਰਥਡੇ ਆਏਗਾ ਹੁਣ ਉਹਦੇ ਵਾਸਤੇ ਨਵਾਂ ਸੂਟ ਤਿਆਰ ਕਰਾਵਾਂਗੇ ਮਾਤਾ ਜੀ ਠੀਕ ਹੈ ਸੋ ਮਾਤਾ ਜੀ ਦੀ ਡੈਥ ਕਿੰਨੀ ਹੋਈ ਮਾਤਾ ਜੀ ਜਾਨਕੀ ਥੋੜਾ ਜਿਹਾ ਪਹਿਲਾਂ ਤੋਂ ਪਹਿਲਾਂ 3 3-4 ਮਹੀਨੇ ਪਹਿਲਾਂ ਪ੍ਰੇਟ ਤੋਂ ਬਾਅਦ ਇਹਨਾਂ ਨੂੰ ਥੋੜਾ ਜਿਹਾ ਤਕਲੀਫ ਰਹੀ ਸੀ ਥੋੜੀ ਜੀ ਵੈਸੇ ਪ੍ਰੇਟ ਬਿਲਕੁਲ ਸਹੀ ਹੋ ਗਿਆ ਸੀ ਸਾਰਾ ਕੁਝ ਸਹੀ ਹੋ ਗਿਆ ਸੀ ਡਾਕਟਰ ਤੋਂ ਉਦੋਂ ਬਾਅਦ ਵੀ ਚੈੱਕਅਪ ਕਰਾਇਆ ਉਦੋਂ ਬਾਅਦ ਚ ਪਤਾ ਨਹੀਂ ਇੱਕਦਮ ਬੀਪੀ ਲੋਅ ਰਹਿਣ ਲੱਗ ਗਿਆ ਸੀ ਬੀਪੀ ਲੋਅ ਰਹਿਣ ਕਰਕੇ ਥੋੜਾ ਜਿਹਾ ਪਤਾ ਨਹੀਂ ਕਿਡਨੀਆਂ ਤੇ ਅਸਰ ਹੋਇਆ ਪਤਾ ਨਹੀਂ ਕਿਸ ਚੀਜ਼ ਦਾ ਹੋਇਆ ਜੀ ਉਸ ਤੋਂ ਬਾਅਦ ਤਾਂ ਠੀਕ ਨਹੀਂ ਹੋਈ ਇੱਕਦਮ ਹੀ ਬਿਮਾਰ ਹੋ ਗਏ 6 ਤਰੀਕ ਨੂੰ ਇਹ ਮਾਤਾ ਜੀ ਦਾ ਸਟੈਚੂ ਤੁਸੀਂ ਕਿੱਥੋਂ ਬਣਵਾਇਆ ਜੀ ਮਾਤਾ ਦਾ ਸਟੈਚੂ ਮੈਂ ਇਕਵਾਲ ਸਿੰਘ ਗਿੱਲ ਤੋਂ ਬਣਵਾਇਆ ਜਿਨ੍ਹਾਂ ਨੇ ਸਿੱਧੂ ਮੂਸੇਵਾਲਾ ਦਾ ਬਣਾਇਆ ਸੀ ਪਾਣੂ ਠੀਕ ਹੈ ਉਹਨਾਂ ਨੇ ਤਿਆਰ ਕਰਿਆ ਜੀ ਕਿੰਨੇ ਸਮੇਂ ਚ ਬਣ ਗਿਆ ਸਟੈਚੂ ਜੀ 3 ਮਹੀਨੇ ਲੱਗੇ ਜੀ 3 ਮਹੀਨਿਆਂ ਦੇ ਵਿੱਚ ਤਿਆਰ ਕਰਿਆ ਜੀ ਉਹਨਾਂ ਨੇ ਠੀਕ ਹੈ ਜਦੋਂ ਸਟੈਚੂ ਬਣਵਾਇਆ ਤੁਸੀਂ ਕੀ ਕੁਝ ਉਹਨਾਂ ਨੂੰ ਮੁਹੱਈਆ ਕਰਾ ਕੇ ਦਿੱਤਾ ਫੋਟੋ ਦਿੱਤੀ ਜਾਂ ਕੁਝ ਉਹਨਾਂ ਨੂੰ ਫੋਟੋ ਦਿੱਤੀ ਜੀ ਉਹਨਾਂ ਨੇ ਕੱਦ ਪੁੱਛਿਆ ਜੀ ਉਹਨਾਂ ਨੇ ਕਿੰਨਾ weight ਹੈ ਜੀ weight ਪੁੱਛਿਆ ਜੀ ਫਿਰ ਉਦੋਂ ਬਾਅਦ suit ਮੰਗਾਇਆ ਜੀ ਉਹਨਾਂ ਦੇ ਪੈਰ ਦੀ ਜੁੱਤੀ ਹੈ ਜੁੱਤੀ ਦਾ ਵੀ ਜਿਹੜਾ ਮਾਪ ਸੀ ਉਹ ਸੇਮ ਰੱਖਿਆ ਜੀ ਉਹਨਾਂ ਨੇ ਹਮਮ ਇਸ ਕੱਲੀ ਕਲੀ ਚੀਜ਼ ਉਹਨਾਂ ਨੇ ਪੁੱਛੀ ਹੈ ਜੀ ਵੀ ਕਿੰਨਾ weight ਸੀ ਕਿੰਨੇ ਘੈਲਦੀ ਸੀ ਉਹਨਾਂ ਨੇ ਫੋਟੋ ਬਾਰ-ਬਾਰ ਫੋਟੋ ਮੰਗਾਈ ਦੀ ਵੀ ਕਿ ਤੇ ਸੂਟ ਦੇ ਹਿਸਾਬ ਨਾਲ ਮਾਪ ਕੇ ਉਹਨਾਂ ਨੇ ਬਿਲਕੁਲ ਐਕਿਊਰੇਟ ਐਵੇਂ ਬਣਾਏ। ਖਰਚਾ 1 ਲੱਖ ਰੁਪਏ ਜੀ। ਹਾਂ ਖਰਚੇ ਦੀ ਕੋਈ ਗੱਲ ਨਹੀਂ ਖਰਚੇ 5 ਲੱਖ ਰੁਪਏ ਦਾ ਬਣਦਾ ਪਰ ਫਿਰ ਵੀ ਬਣਵਾਉਣਾ ਸੀ ਜੀ। ਤੇ ਤੇ ਕਿਸ ਤਰ੍ਹਾਂ ਦੇਖ ਦੋ ਜਿਵੇਂ ਤੁਸੀਂ ਇੱਕ ਪੁੱਤ ਦੀ ਮਿਸਾਲ ਜਿਹੜੀ ਹੈਗੀ ਹੈ ਅੱਜ ਬਣ ਕੇ ਸਾਹਮਣੇ ਆਏ ਅੱਜ ਕੱਲ ਦੇ ਜਿਹੜੀ ਨੌਜਵਾਨ ਪੀੜ੍ਹੀ ਹੈਗੀ ਆ ਆਪਣੇ ਮਾਪਿਆਂ ਨੂੰ ਭੁੱਲ ਜਾਂਦੇ ਨੇ ਬਿਰਦਾਸ਼ ਨੂੰ ਤੱਕ ਛੱਡ ਦਿੰਦੇ ਨੇ ਤੁਸੀਂ ਮਰਨ ਤੋਂ ਬਾਅਦ ਵੀ ਉਹਨਾਂ ਦਾ ਸਰੂਪ ਹੈ ਜਿਹੜਾ ਉਹ ਸਟੈਚੂ ਦੇ ਰੂਪ ਵਿੱਚ ਸਾਹਮਣੇ ਬੈਠਿਆ ਹਾਂ ਹਾਂਜੀ ਸਟੈਚੂ ਦੇ ਰੂਪ ਵਿੱਚ ਸਾਹਮਣੇ ਬੈਠਾ ਇੱਕਦਮ ਜੀ ਅਸੀਂ ਹੁਣ ਵਰਸੋਡੀ ਕਰੀ ਸੀ ਮਾਤਾ ਦੀ ਪਿੱਛੇ ਜੇ ਯਾਨੀ ਕਿ ਅਸੀਂ ਜਦੋਂ ਸਵਾਰੀ ਲੈ ਕੇ ਆਏ ਨਾ ਉਹ ਉੱਥੇ ਮਾਤਾ ਬੈਠੇ ਸੀ ਯਾਨੀ ਕਿ ਉਹ ਵੀ ਕਹਿਣ ਲੱਗੇ ਮਾਤਾ ਤੁਹਾਨੂੰ ਉੱਪਰ ਨਹੀਂ ਬੈਠਣਾ ਚਾਹੀਦਾ ਹਾਂ ਵੀ ਮਹਾਰਾਜੀ ਸਵਾਰੀ ਹੈ ਜੀ ਉਹਨਾਂ ਫਿਰ ਜਲਤਿਆਂ ਨਾਲ ਦੇਖਿਆ ਸਿਚੇਪੇ ਤੇ ਮੈਂ ਦੱਸਿਆ ਵੀ ਇਹ ਸਟੈਚੂ ਹੈ ਉਹ ਵੀ ਹੈਰਾਨ ਰਹਿ ਗਏ ਕੋਈ ਵੀ ਨਵਾਂ ਬੰਦਾ ਆਂਦਾ ਜੀ ਇੱਕਦਮ ਇਹ ਸੋਚਦਾ ਵੀ ਬਿਲਕੁਲ ਸਹੀ ਹੈ ਤੁਸੀਂ ਗੱਲ ਕਰ ਰਹੀ ਸੀ ਕਿ ਤੁਹਾਡੇ ਘਰੇ ਬੰਦਾ ਆਇਆ ਸੀ ਹਾਂ ਸਾਡੇ ਘਰੇ ਇੱਥੇ ਪਿਆ ਸੀ ਤੇ ਉਹ ਉਸ ਦੇ ਬਗੇ ਨੂੰ ਜਾਣੀ ਸਾਡੇ ਘਰੇ ਮੇਰੀ ਯਾਨੀ ਕਿ ਸਾਡਾ ਦੋਸਤ ਵੀ ਹੈ ਯਾਨੀ ਕਿ ਆਪਣੇ ਆਰਤੀ ਦਾ ਮਨੀਮ ਵੀ ਹੈ ਉਹ ਗੱਡੀ ਲੈ ਕੇ ਗਿਆ ਸੀ ਉਹਦੇ ਬੇਟੇ ਦਾ ਨਾ ਪੇਪਰ ਸੀ ਜੀ ਉਹ ਆ ਕੇ ਗੱਡੀ ਖੜਾ ਕੇ ਚਾਬੀ ਇੱਥੇ ਰੱਖ ਕੇ ਨਾ ਇੱਥੇ ਬੈਠ ਕਰੇ ਕੋਈ ਹੈ ਨਹੀਂ ਸੀ ਗੁਦਰਤੀ ਉਹ ਇੱਥੇ ਬਹਿ ਕੇ ਨਾ ਮਾਤਾ ਦਾ ਸਟੈਚੂ ਪਿਆ ਸੀ ਯਾਨੀ ਕਿ ਇੱਥੇ ਮਾਤਾ ਕਹਿੰਦੀ ਦੇਖਿਆ ਕਰੋ ਨੀਵੀਂ ਪਾਈ ਬੈਠੇ ਰਹੇ ਜੀ 5-7 ਮਿੰਟ ਕੋਈ ਹੈ ਨਹੀਂ ਸੀ ਉਹ ਫੇਰ ਦੇਖਿਆ ਕਰੇ ਫੇਰ ਮਾਤਾ ਉਹ ਜਾ ਕੇ ਜਾਨਕੀ ਇੱਕਦਮ ਰੁਸ ਕੇ ਭੱਗ ਗਿਆ ਜੀ ਆਪਦੇ ਡੈਡੀ ਨੂੰ ਕਹਿੰਦਾ ਯਾਰ ਘਰੇ ਮਾਤਾ ਬੈਠੇ ਸੀ ਡੈਡੀ ਉਹਨਾਂ ਤਾਂ ਮੈਨੂੰ ਚਾਹ ਪਾਣੀ ਵੀ ਨਹੀਂ ਪੁੱਛਿਆ ਉਹ ਤਾਂ ਉਹਦੇ ਡੈਡੀ ਨੂੰ ਪਤਾ ਸੀ ਉਹ ਜਾਨਕੀ ਭੋਗ ਤੇ ਆਏ ਸੀ ਉਹਨਾਂ ਦੱਸਿਆ ਵੀ ਉਹ ਕਿਹੜੇ ਕਮਰੇ ਚ ਗਿਆ ਸੀ ਉਹਨਾਂ ਸਾਰੀ ਚੀਜ਼ ਪੁੱਛੀ ਵੀ ਮਾਤਾ ਇਹ ਜੀ ਸੀ ਉਹਨਾਂ ਜਦੋਂ ਦੱਸਿਆ ਵੀ ਇਹ ਤਾਂ ਉਹਦਾ ਸਟੈਚੂ ਬਣਾਇਆ ਹੋਇਆ ਹੈ ਉਹ ਵੀ ਹੈਰਾਨ ਰਹਿ ਗਿਆ ਉਹ ਵੀ ਜਨਨ ਕਿ ਪਤਾ ਨਹੀਂ ਲੱਗਿਆ 10 15 ਮਿੰਟ ਇੱਥੇ ਰੂਮ 'ਚ ਬੈਠ ਕੇ ਵੀ ਚਲ ਗਏ ਸੀ ਇਹ ਬਿਲਕੁਲ ਹੁਣੀ ਲੇਟੈਸਟ ਗੱਲ ਹੈ ਜੀ 10 ਤੋਂ 12 ਅੱਕ ਦੰਦੀ ਗੱਲ ਹੈ ਜੀ ਠੀਕ ਹੈ ਸੋ ਤੁਸੀਂ ਗਰੀਬੀ ਵੀ ਬਹੁਤ ਠੰਡਾਈ ਹਾਂ ਜੀ ਤੁਸੀਂ ਚਲੋ ਕਾਮਯਾਬੀ ਦੀ ਬਲੰਦੀਆਂ ਛੂਰਿਓ ਪਰ ਅੱਜ ਮਾਤਾ ਜੀ ਨਾਲ ਨਹੀਂ ਹੈਗੇ ਅੱਜ ਮਾਤਾ ਨਹੀਂ ਹੈਗੇ ਬਸ ਆਪਾਂ ਜੇ ਹੁੰਦੇ ਬਹੁਤ ਖੁਸ਼ ਹੁੰਦੇ ਜੀ ਜਨਨ ਕਿ ਮਾਤਾ ਆਪਣੀਆਂ ਤਰੱਕੀ ਦੇਖ ਕੇ ਮਾਵਾਪ ਬਹੁਤ ਖੁਸ਼ ਹੁੰਦੇ ਆਪਦੇ ਪੁੱਤਰੀ ਤਰੱਕੀ ਦੇਖ ਕੇ ਅੱਜ ਨਹੀਂ ਹੈਗੇ ਸੋਚਦੇ ਵਿਕਾਸ ਚੇ ਥੋੜੇ ਪੈਸਾ ਘੱਟ ਹੋਵੇ ਮਾਵਾਪ ਹੁ ਕਿੰਨਾ ਕੁ ਆਪਾਂ ਕਹੀਏ ਫਰਕ ਆ ਗਿਆ ਹੁਣ ਜ਼ਿੰਦਗੀ 'ਚ ਜਦੋਂ ਮਾਤਾ ਜੀ ਜਿਉਂਦੇ ਸੀ ਪਹਿਲਾਂ ਕਿੰਨੀ ਕੁ ਗਰੀਬੀ ਸੀ ਤੇ ਹੁਣ ਹੁਣ ਦੇ ਹਾਲਾਤ ਕੀ ਨੇ ਹੁਣ ਦੇ ਹਾਲਾਤ ਤਾਂ ਬਿਲਕੁਲ ਵਧੀਆ ਜ਼ਿੰਦਗੀ ਜਿਉਂਦੇ ਨੇ ਦੋ ਦੋ ਤਿੰਨ ਤਿੰਨ ਗੱਡੀਆਂ ਹੈਗੀਆਂ ਜੀ ਸਾਰੀ ਚੀਜ਼ ਹੈਗੀ ਹੈ ਜੀ ਖੇਤੀ ਵਧੀਆ ਕਰਦੇ ਆਂ ਜੀ ਸਾਰੀ ਚੀਜ਼ ਕੋਈ ਪ੍ਰਮਾਤਮਾ ਦਾ ਕਮੀ ਨਹੀਂ ਛੱਡੀ ਪਰ ਮਾਂ ਪਹਿਲਾਂ ਫਾਦਰ ਮੇਰਾ 2013 'ਚ ਡੈਥ ਹੋ ਗਈ ਸੀ ਉਦੋਂ ਹਾਲਾਤ ਬਹੁਤ ਮਾੜੇ ਸੀ ਉਦੋਂ ਦਾ ਉਦੋਂ ਬਾਅਦ 'ਚ ਹੌਲੀ-ਹੌਲੀ ਜਨ ਕੇ ਅਸੀਂ ਜੌਬ ਕਰਨ ਲੱਗੇ ਹੌਲੀ-ਹੌਲੀ ਤਰੱਕੀ ਦੇ ਵਰਸ ਆਏ ਜੀ ਚਲੋ ਹੁਣ ਇਹ ਮਹਿਸੂਸ ਕਰ ਰਿਹਾ ਵੀ ਅਸੀਂ ਇਹ ਨਹੀਂ ਸੋਚ ਰਹੇ ਮਾਤਾ ਜੀ ਚਲੇ ਗਏ ਇਹ ਮਹਿਸੂਸ ਕਰਦੇ ਮਾਤਾ ਜੀ ਮੇਰੇ ਨਾਲ ਹੀ ਹੈ ਮੈਂ ਇਹਨਾਂ ਦਾ ਸਰਵਾਤ ਲੈ ਕੇ ਜਾਂਦਾ ਜੋ ਵੀ ਕੰਮ ਸੋਚ ਕੇ ਜਾਂਦੇ ਆ ਉਹ ਰੇ ਕੰਮ ਸਕਸੈਸਫੁਲ ਹੁੰਦਾ ਜੀ ਗੱਲਾਂ ਮਾਤਾ ਕਰਦੇ ਮਾਤਾ ਜੀ ਨਾਲ ਬਹੁਤ ਜ਼ਿਆਦਾ ਮੈਨੂੰ ਪੁੱਛਦੇ ਵੀ ਮਾਤਾ ਜੀ ਮੈਂ ਕੋਈ ਵੀ ਕੋਈ ਵੀ ਨਵਾਂ ਡਿਸੀਜਨ ਲੈਣਾ ਹੁੰਦਾ ਮਾਤਾ ਕੋਲੇ ਬੈਠ ਕੇ ਪੁੱਛਦਾ ਤੇ ਇਹਨਾਂ ਨੂੰ ਇਹ ਲੱਗਦਾ ਦਿਲ ਤੋਂ ਅੰਦਰੋਂ ਆਤਮਾ ਤੋਂ ਵੀ ਹਾਂ ਜਾਂ ਹਾਂ ਕਰਦੀ ਜੇ ਨਹੀਂ ਨਾ ਇਹ ਨਾ ਕਰਦੀ ਉਹ ਮੰਨ ਲਿਓ ਫੈਸਲਾ ਸਿਰ ਮੱਥੇ ਉਹ ਵੀ ਫੈਸਲਾ ਸਿਰ ਮੱਥੇ ਹੁੰਦਾ